ਫਿਲੌਰ ਦੇ ਨਜ਼ਦੀਕੀ ਪਿੰਡ ਨੰਗਲ ਦੀ ਇੰਦਰਾ ਕਲੋਨੀ ਵਿਖੇ ਸਰੀਏ ਅਤੇ ਗਾਡਰਾਂ ਨਾਲ ਭਰਿਆ ਟਰੱਕ ਪਲਟ ਗਿਆ। ਟਰੱਕ ਦੇ ਮਾਲਿਕ ਨੇ ਦੱਸਿਆ ਕਿ ਉਹ ਗੋਬਿੰਦਗੜ੍ਹ ਤੋਂ ਤਲਵਣ ਵੱਲ ਸਮਾਨ ਲੈ ਕੇ ਜਾ ਰਹੇ ਸਨ ਕਿ ਸੜਕ ਦੀ ਖਸਤਾ ਹਾਲਤ ਕਾਰਨ ਟਰੱਕ ਬੇਕਾਬੂ ਹੋ ਕੇ ਪਲਟ ਗਿਆ। ਹਾਦਸੇ ਵਿੱਚ ਕਿਸੇ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਪਰ ਟਰੱਕ ਅਤੇ ਸਮਾਨ ਨੂੰ ਭਾਰੀ ਨੁਕਸਾਨ ਪਹੁੰਚਿਆ। ਇਲਾਕੇ ਦੇ ਰਾਹਗੀਰਾਂ ਨੇ ਦੱਸਿਆ ਕਿ ਸੜਕ ਉੱਤੇ ਲੰਬੇ ਸਮੇਂ ਤੋਂ ਖੜ੍ਹੇ ਗੰਦੇ ਪਾਣੀ ਕਾਰਨ ਸੜਕ ਦੀ ਹਾਲਤ ਬਹੁਤ ਹੀ ਖਰਾਬ ਹੋ ਚੁੱਕੀ ਹੈ ਅਤੇ ਆਏ ਦਿਨ ਇੱਥੇ ਹਾਦਸੇ ਵਾਪਰ ਰਹੇ ਹਨ। ਲੋਕਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਸਮੱਸਿਆ ਵੱਲ ਜਲਦੀ ਧਿਆਨ ਦਿੱਤਾ ਜਾਵੇ।
ਪਈਆਂ ਦੀਆਂ ਇਹਨਾਂ ਚੋਂ ਪਾਣੀ ਆਉਂਦਾ, ਕਿਉਂ ਪਾਣੀ ਦਾ ਨਿਕਾਸ ਨਹੀਂ ਉੱਥੇ। ਇਹ ਪਾਣੀ ਉੱਥੋਂ ਆਉਣ ਕਰਕੇ ਸਾਰਾ ਪਾਣੀ ਇੱਥੋਂ ਜਾਂਦਾ ਸੜਕ ਦੇ ਥੱਲੇ ਜੀ। ਸਾਰੀ ਸੜਕ ਥੱਲੋਂ ਮਿੱਟੀ ਉਤਰ ਗਈ, ਤਾਂ ਕਰਕੇ ਗੱਡੀ ਪਲਟੀ ਆ। ਇਹ ਇਹ ਗੱਡੀ ਨਹੀਂ ਸੀ ਪਲਟਣੀ।
ਕਿਹੜੀ ਕਲੋਨੀ ਹੈ ਭਾਜੀ ਜਿਹੜਾ?
ਨਾਮ ਨਹੀਂ ਪਤਾ, ਪਿੱਛੇ ਬਣੀ ਆ।
ਕਿੰਨੇ ਟਾਈਮ ਤੋਂ ਬਣੀ ਹੈ ਭਾਜੀ?
ਇੰਦਰਾ ਕਲੋਨੀ।
ਕਿੰਨੇ ਟਾਈਮ ਤੋਂ ਬਣੀ ਹੈ ਭਾਜੀ ਇਹ ਕਲੋਨੀ?
ਇਹ ਕਾਫੀ ਟਾਈਮ ਹੋ ਗਿਆ ਇਹਨੂੰ ਬਣੀਆਂ ਨੂੰ, ਹੋ ਗਿਆ ਤਾਂ ਪੰਦਰਾਂ ਕੁ ਸਾਲ ਦਾ ਹੋ ਗਏ।
ਤੇ ਪਾਣੀ
ਪਾਣੀ ਦਾ ਕੋਈ ਨੁਕਸਾਨ ਨਹੀਂ ਹੁੰਦਾ, ਨਿਕਾਸ ਹੈ ਨਹੀਂ ਕਿਤੇ ਵੀ।
ਇਹਦਾ ਪਾਣੀ ਦਾ ਨਿਕਾਸ ਹੈ ਨਹੀਂ ਭਾਜੀ ਕੋਈ?
ਅੱਗੇ ਪਹਿਲਾਂ ਉੱਥੇ ਸੜਕ ਖਰਾਬ ਸੀ, ਉੱਥੇ ਕਰ ਕਰਾ ਕੇ ਨਾ ਟੋਆ ਟੋਆ ਪੱਟਿਆ ਲੜ ਲੁੜ ਕੇ, ਮੁੜ ਕੇ ਉਹ ਟੋਆ ਭਰਨ ਤੋਂ ਬਾਅਦ ਸਾਰਾ ਪਾਣੀ ਇੱਥੇ ਆਉਂਦਾ, ਇੱਥੋਂ ਸਾਰਾ ਥੱਲੇ ਜਾ ਰਿਹਾ ਸੀ ਪਾਣੀ।
ਠੀਕ ਹੈ, ਠੀਕ ਹੈ ਜੀ।
ਜਿਹੜਾ ਇਹ ਹਾਦਸਾ ਵਾਪਰਿਆ, ਇਹ ਪਾਣੀ ਦੇ ਕਾਰਨ ਵਾਪਰਿਆ?
ਪਾਣੀ ਦੇ ਕਰਕੇ ਵਾਪਰਿਆ, ਕਿਉਂਕਿ ਸੜਕ ਥੱਲੋਂ ਮਿੱਟੀ ਨਿਕਲ ਗਈ ਪਾਣੀ ਨਾਲ ਤੇ ਗੱਡੀ ਉਹਨੇ ਦੱਬੀ ਆ ਤੇ ਗਈ ਗੱਡੀ। ਉਹਦਾ ਪਹਿਲਾਂ ਹੀ ਨਹੀਂ ਸਾਨੂੰ ਵੀ ਇਹ ਗੱਡੀ ਪੱਕਾ ਜਾਊ, ਕੋਈ ਨਾ ਕੋਈ ਡਿੱਗੂ।
ਠੀਕ,
ਇੱਥੇ ਇਕੱਲਾ ਬਰਸਾਤ ਦਾ ਪਾਣੀ ਆਉਂਦਾ ਜਾਂ ਮੁਹੱਲੇ ਦਾ ਆਉਂਦਾ?
ਨਹੀਂ ਨਹੀਂ, ਮਹੱਲੇ ਦਾ ਆਉਂਦਾ ਆ। ਬਰਸਾਤ ਦਾ ਤਾਂ ਆਉਣਾ ਹੀ ਆ, ਆਬਵੀਅਸਲੀ ਆਉਂਦਾ ਹੀ ਆਉਂਦਾ। ਉਹ ਤਾਂ ਸਾਰੀ ਸੜਕ ਤੇ ਆਉਂਦਾ, ਸਾਰੀ ਸੜਕ ਨਹੀਂ ਦਿਖਦੀ। ਕਲੋਨੀਆਂ ਦਾ ਜ਼ਿਆਦਾ ਆਉਣ ਕਰਕੇ ਕੰਮ ਖਰਾਬ ਹੋਇਆ।
ਜਾਣੀ ਕਿ ਕਲੋਨੀ ਦੇ ਪਾਣੀ ਦਾ ਕੋਈ ਨਿਕਾਸ ਹੈ ਨਹੀਂ, ਹੈ ਨਾ?
ਨਾ, ਨਿਕਾਸ ਨਹੀਂ ਹੈਗਾ। ਆ ਸਾਰਾ ਪਾਣੀ ਕਲੋਨੀ ਦਾ ਹੀ ਖੜਾ ਆ, ਮੀਂਹ ਦਾ ਪਾਣੀ ਨਹੀਂ ਖੜਦਾ ਇਦਾਂ।
ਠੀਕ ਹੈ।
ਮਨਜੀਤ ਸਿੰਘ ਜੀ।
ਭਾਜੀ, ਆ ਗੱਡੀ ਤੁਹਾਡੀ ਆ?
ਹਾਂਜੀ।
ਭਾਜੀ, ਇਹ ਪਤਾ ਲੱਗਾ ਵੀ ਆ ਸੜਕ ਬਿਠੀ ਹੋਈ ਆ, ਟਰੱਕ ਤੁਹਾਡਾ ਇਹ ਪਲਟ ਗਿਆ, ਕੀ ਸਾਰਾ ਮਾਮਲਾ?
ਹਾਂਜੀ, ਪਲਟ ਗਿਆ। ਮਾਮਲਾ ਹੀ ਜਾਂਦੀ ਜਾਂਦੀ ਗੱਡੀ ਜੀ ਇਹ ਸੜਕ ਬਹਿ ਗਈ ਥੱਲੇ, ਹੈ ਨਹੀਂ ਹੋਈ, ਉਹਦੇ ਕਰਕੇ ਪਲਟ ਗਈ ਇੱਕ ਪਾਸੇ ਨੂੰ ਜੀ।
ਅੱਛਾ ਜੀ।
ਇਹਨਾਂ ਨੂੰ ਇਹ ਆ ਵੀ ਕੋਈ ਨੁਕਸਾਨ ਨਹੀਂ ਹੋਇਆ ਜ਼ਿਆਦਾ, ਕਿਸੇ ਸੱਟ ਫੇਟ ਨਹੀਂ ਲੱਗੀ ਹੋਇਆ, ਗੱਡੀ ਦੇ ਨੁਕਸਾਨ ਹੋਇਆ ਜੀ।
ਇਹ ਜਿਹੜਾ ਸਰੀਆ ਲੋਡ ਕੀਤਾ ਭਾਜੀ, ਇਹ ਕਿੱਥੋਂ ਲੈ?
ਇਹ ਤਲਵਣ ਤਲਵਣ ਜਾਣਾ, ਗੋਬਿੰਦਗੜ੍ਹ ਤੋਂ ਹੈ।
ਗੋਬਿੰਦਗੜ੍ਹ ਤੋਂ ਆਇਆ, ਤਲਵਣ ਜਾਣਾ ਹੈ।
ਹਾਂਜੀ।
ਤੇ ਪੁਲਿਸ ਵਗੈਰਾ ਕੋਈ ਆਈ ਮੌਕੇ ਤੇ?
ਨਾ, ਕੋਈ ਨਹੀਂ, ਕਿਸੇ ਨੂੰ ਤਾਂ ਉਹ ਹੀ ਨਹੀਂ ਕਰੇਗੀ ਜੇ ਕੋਈ ਨੁਕਸਾਨ ਹੁੰਦਾ ਤਾਂ ਹੀ ਕਿਸੇ ਦਾ ਵਿੱਚ ਲੱਗਦੀ ਜਾਂ।
ਠੀਕ ਹੈ ਜੀ, ਗੱਡੀ ਦਾ ਨੁਕਸਾਨ ਹੋਇਆ ਨਾ?
ਹਾਂਜੀ।
ਫਿਲੌਰ ਦੇ ਨਜ਼ਦੀਕੀ ਪਿੰਡ ਨੰਗਲ ਦੀ ਇੰਦਰਾ ਕਲੋਨੀ ਵਿਖੇ ਸਰੀਏ ਅਤੇ ਗਾਡਰਾਂ ਨਾਲ ਭਰਿਆ ਟਰੱਕ ਪਲਟ ਗਿਆ। ਟਰੱਕ ਦੇ ਮਾਲਿਕ ਨੇ ਦੱਸਿਆ ਕਿ ਉਹ ਗੋਬਿੰਦਗੜ੍ਹ ਤੋਂ ਤਲਵਣ ਵੱਲ ਸਮਾਨ ਲੈ ਕੇ ਜਾ ਰਹੇ ਸਨ ਕਿ ਸੜਕ ਦੀ ਖਸਤਾ ਹਾਲਤ ਕਾਰਨ ਟਰੱਕ ਬੇਕਾਬੂ ਹੋ ਕੇ ਪਲਟ ਗਿਆ। ਹਾਦਸੇ ਵਿੱਚ ਕਿਸੇ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਪਰ ਟਰੱਕ ਅਤੇ ਸਮਾਨ ਨੂੰ ਭਾਰੀ ਨੁਕਸਾਨ ਪਹੁੰਚਿਆ। ਇਲਾਕੇ ਦੇ ਰਾਹਗੀਰਾਂ ਨੇ ਦੱਸਿਆ ਕਿ ਸੜਕ ਉੱਤੇ ਲੰਬੇ ਸਮੇਂ ਤੋਂ ਖੜ੍ਹੇ ਗੰਦੇ ਪਾਣੀ ਕਾਰਨ ਸੜਕ ਦੀ ਹਾਲਤ ਬਹੁਤ ਹੀ ਖਰਾਬ ਹੋ ਚੁੱਕੀ ਹੈ ਅਤੇ ਆਏ ਦਿਨ ਇੱਥੇ ਹਾਦਸੇ ਵਾਪਰ ਰਹੇ ਹਨ। ਲੋਕਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਸਮੱਸਿਆ ਵੱਲ ਜਲਦੀ ਧਿਆਨ ਦਿੱਤਾ ਜਾਵੇ।
ਪਈਆਂ ਦੀਆਂ ਇਹਨਾਂ ਚੋਂ ਪਾਣੀ ਆਉਂਦਾ, ਕਿਉਂ ਪਾਣੀ ਦਾ ਨਿਕਾਸ ਨਹੀਂ ਉੱਥੇ। ਇਹ ਪਾਣੀ ਉੱਥੋਂ ਆਉਣ ਕਰਕੇ ਸਾਰਾ ਪਾਣੀ ਇੱਥੋਂ ਜਾਂਦਾ ਸੜਕ ਦੇ ਥੱਲੇ ਜੀ। ਸਾਰੀ ਸੜਕ ਥੱਲੋਂ ਮਿੱਟੀ ਉਤਰ ਗਈ, ਤਾਂ ਕਰਕੇ ਗੱਡੀ ਪਲਟੀ ਆ। ਇਹ ਇਹ ਗੱਡੀ ਨਹੀਂ ਸੀ ਪਲਟਣੀ।
ਕਿਹੜੀ ਕਲੋਨੀ ਹੈ ਭਾਜੀ ਜਿਹੜਾ?
ਨਾਮ ਨਹੀਂ ਪਤਾ, ਪਿੱਛੇ ਬਣੀ ਆ।
ਕਿੰਨੇ ਟਾਈਮ ਤੋਂ ਬਣੀ ਹੈ ਭਾਜੀ?
ਇੰਦਰਾ ਕਲੋਨੀ।
ਕਿੰਨੇ ਟਾਈਮ ਤੋਂ ਬਣੀ ਹੈ ਭਾਜੀ ਇਹ ਕਲੋਨੀ?
ਇਹ ਕਾਫੀ ਟਾਈਮ ਹੋ ਗਿਆ ਇਹਨੂੰ ਬਣੀਆਂ ਨੂੰ, ਹੋ ਗਿਆ ਤਾਂ ਪੰਦਰਾਂ ਕੁ ਸਾਲ ਦਾ ਹੋ ਗਏ।
ਤੇ ਪਾਣੀ
ਪਾਣੀ ਦਾ ਕੋਈ ਨੁਕਸਾਨ ਨਹੀਂ ਹੁੰਦਾ, ਨਿਕਾਸ ਹੈ ਨਹੀਂ ਕਿਤੇ ਵੀ।
ਇਹਦਾ ਪਾਣੀ ਦਾ ਨਿਕਾਸ ਹੈ ਨਹੀਂ ਭਾਜੀ ਕੋਈ?
ਅੱਗੇ ਪਹਿਲਾਂ ਉੱਥੇ ਸੜਕ ਖਰਾਬ ਸੀ, ਉੱਥੇ ਕਰ ਕਰਾ ਕੇ ਨਾ ਟੋਆ ਟੋਆ ਪੱਟਿਆ ਲੜ ਲੁੜ ਕੇ, ਮੁੜ ਕੇ ਉਹ ਟੋਆ ਭਰਨ ਤੋਂ ਬਾਅਦ ਸਾਰਾ ਪਾਣੀ ਇੱਥੇ ਆਉਂਦਾ, ਇੱਥੋਂ ਸਾਰਾ ਥੱਲੇ ਜਾ ਰਿਹਾ ਸੀ ਪਾਣੀ।
ਠੀਕ ਹੈ। ਠੀਕ ਹੈ ਜੀ।
ਜਿਹੜਾ ਇਹ ਹਾਦਸਾ ਵਾਪਰਿਆ, ਇਹ ਪਾਣੀ ਦੇ ਕਾਰਨ ਵਾਪਰਿਆ?
ਪਾਣੀ ਦੇ ਕਰਕੇ ਵਾਪਰਿਆ, ਕਿਉਂਕਿ ਸੜਕ ਥੱਲੋਂ ਮਿੱਟੀ ਨਿਕਲ ਗਈ ਪਾਣੀ ਨਾਲ ਤੇ ਗੱਡੀ ਉਹਨੇ ਦੱਬੀ ਆ ਤੇ ਗਈ ਗੱਡੀ। ਉਹਦਾ ਪਹਿਲਾਂ ਹੀ ਨਹੀਂ ਸਾਨੂੰ ਵੀ ਇਹ ਗੱਡੀ ਪੱਕਾ ਜਾਊ, ਕੋਈ ਨਾ ਕੋਈ ਡਿੱਗੂ।
ਠੀਕ।
ਇੱਥੇ ਇਕੱਲਾ ਬਰਸਾਤ ਦਾ ਪਾਣੀ ਆਉਂਦਾ ਜਾਂ ਮਹੱਲੇ ਦਾ ਆਉਂਦਾ?
ਨਹੀਂ ਨਹੀਂ, ਮਹੱਲੇ ਦਾ ਆਉਂਦਾ ਆ, ਬਰਸਾਤ ਦਾ ਤਾਂ ਆਉਣਾ ਹੀ ਆ, ਆਬਵੀਅਸਲੀ ਆਉਂਦਾ ਹੀ ਆਉਂਦਾ। ਉਹ ਤਾਂ ਸਾਰੀ ਸੜਕ ਤੇ ਆਉਂਦਾ, ਸਾਰੀ ਸੜਕ ਨਹੀਂ ਦਿਖਦੀ। ਕਲੋਨੀਆਂ ਦਾ ਜ਼ਿਆਦਾ ਆਉਣ ਕਰਕੇ ਕੰਮ ਖਰਾਬ ਹੋਇਆ।
ਯਾਨੀ ਕਿ ਕਲੋਨੀ ਦੇ ਪਾਣੀ ਦਾ ਕੋਈ ਨਿਕਾਸ ਹੈ ਨਹੀਂ ਹੈ ਨਾ?
ਨਾ, ਨਿਕਾਸ ਨਹੀਂ ਹੈਗਾ। ਆ ਸਾਰਾ ਪਾਣੀ ਕਲੋਨੀ ਦਾ ਹੀ ਖੜਾ ਆ, ਮੀਂਹ ਦਾ ਪਾਣੀ ਨਹੀਂ ਖੜਦਾ ਇਦਾਂ।
ਠੀਕ ਹੈ।
ਮਨਜੀਤ ਸਿੰਘ ਜੀ।
ਭਾਜੀ, ਆ ਗੱਡੀ ਤੁਹਾਡੀ ਆ?
ਹਾਂਜੀ।
ਭਾਜੀ, ਇਹ ਪਤਾ ਲੱਗਾ ਵੀ ਆ ਸੜਕ ਬਿਠੀ ਹੋਈ ਆ, ਟਰੱਕ ਤੁਹਾਡਾ ਇਹ ਪਲਟ ਗਿਆ, ਕੀ ਸਾਰਾ ਮਾਮਲਾ?
ਹਾਂਜੀ, ਪਲਟ ਗਿਆ। ਮਾਮਲਾ ਹੀ ਜਾਂਦੀ ਜਾਂਦੀ ਗੱਡੀ ਜੀ ਇਹ ਸੜਕ ਬਹਿ ਗਈ ਥੱਲੇ, ਹੈ ਨਹੀਂ ਜੀ, ਉਹਦੇ ਕਰਕੇ ਪਲਟ ਗਈ ਇੱਕ ਪਾਸੇ ਨੂੰ ਜੀ।
ਅੱਛਾ ਜੀ।
ਇਹਨਾਂ ਨੂੰ ਇਹ ਆ ਵੀ ਕੋਈ ਨੁਕਸਾਨ ਨਹੀਂ ਹੋਇਆ ਜ਼ਿਆਦਾ, ਕਿਸੇ ਸੱਟ ਫੇਟ ਨਹੀਂ ਲੱਗੀ ਹੋਇਆ, ਗੱਡੀ ਦਾ ਨੁਕਸਾਨ ਹੋਇਆ ਜੀ।
ਇਹ ਜਿਹੜਾ ਸਰੀਆ ਲੋਡ ਕੀਤਾ ਭਾਜੀ, ਇਹ ਕਿੱਥੋਂ ਲੈ?
ਇਹ ਤਲਵਨ ਤਲਵਨ ਜਾਣਾ, ਗੋਬਿੰਦਗੜ੍ਹ ਤੋਂ ਹੈ।
ਗੋਬਿੰਦਗੜ੍ਹ ਤੋਂ ਆਇਆ, ਤਲਵਣ ਜਾਣਾ ਹੈ।
ਹਾਂਜੀ।
ਤੇ ਪੁਲਿਸ ਵਗੈਰਾ ਕੋਈ ਆਈ ਮੌਕੇ ਤੇ?
ਨਾ, ਕੋਈ ਨਹੀਂ, ਕਿਸੇ ਨੂੰ ਤਾਂ ਉਹ ਹੀ ਨਹੀਂ ਕਰੇਗੀ ਜੇ ਕੋਈ ਨੁਕਸਾਨ ਹੁੰਦਾ ਤਾਂ ਹੀ ਕਿਸੇ ਦਾ ਵਿੱਚ ਲੱਗਦੀ ਜਾਂ।
ਠੀਕ ਹੈ ਜੀ। ਗੱਡੀ ਦਾ ਨੁਕਸਾਨ ਹੋਇਆ ਨਾ?
ਹਾਂਜੀ।